Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਯਾਦਵਿੰਦਰ ਸਿੰਘ। ਪਠਾਨਕੋਟ ਦੇ ਅੰਦਰ ਬੰਬ ਧਮਾਕਿਆਂ ਦੀ ਆਵਾਜ਼ ਗੂੰਜਣ ਲੱਗ ਰਹੀ ਹੈ। ਪਹਿਲਾਂ ਸਰਹੱਦ ਤੇ ਹੋ ਰਹੇ ਸੀ, ਪਰ ਹੁਣ ਲਗਾਤਾਰ ਬੰਬ ਧਮਾਕਿਆਂ ਦੀ ਆਵਾਜ਼ ਤੁਸੀਂ ਸੁਣ ਰਹੇ ਹੋਗੇ। ਬਕਾਇਦਾ ਤੌਰ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਬੰਬ ਨੇ ਜਿਹੜੇ ਧਮਾਕੇ ਨੇਗੇ ਉਹ ਹੋ ਰਹੇ ਨੇ। ਇਹ ਨਹੀਂ ਪਤਾ ਕਿਹੜੇ ਏਰੀਏ 'ਚ ਨੇ, ਪ੍ਰਸ਼ਾਸਨ ਅਜੇ ਕੁਝ ਨਹੀਂ ਦੱਸ ਰਿਹਾ, ਪਰ ਤੁਸੀਂ ਆਵਾਜ਼ ਸੁਣ ਸਕਦੇ ਹੋਗੇ। ਅਸੀਂ ਵੀ ਕੈਮਰੇ ਦੀ ਲਾਈਟ ਬੰਦ ਕੀਤੀ ਹੋਈ ਹੈ। ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਲਗਾਤਾਰ ਧਮਾਕਿਆਂ ਦੀ ਆਵਾਜ਼ ਆ ਰਹੀ ਹੈ। ਇਹਨਾਂ ਨੂੰ ਡਰੋਨ ਵੀ ਕਿਹਾ ਜਾ ਰਿਹਾ। ਡਰੋਨਾਂ ਤੋਂ ਬਿਨਾਂ ਇਹਨਾਂ ਨੂੰ ਹੋਰ ਵੀ ਬਹੁਤ ਸਾਰਾ ਕੁਝ ਕਿਹਾ ਜਾਂਦਾ ਹੈਗਾ ਕਿ ਇਹ ਵੱਖ-ਵੱਖ ਤਰੀਕੇ ਦੇ ਨਾਲ ਕੀਤੇ ਜਾਂਦੇ ਨੇ। ਪਰ ਕੱਲ ਜਿਹੜਾ ਸੀਗਾ ਉਹ ਡਰੋਨ ਸੀਗੇ, ਪਰ ਅਜੇ ਤੱਕ ਕੋਈ ਇਸ ਤਰ੍ਹਾਂ ਦੀ ਮਜ਼ਾਈਲ ਕੀ ਤੁਹਾਨੂੰ ਲਾਈਟ ਦੇਖੇ ਜਾਂ ਪਤਾ ਲੱਗੇ, ਉਹ ਨਹੀਂ ਪਤਾ ਲੱਗਦਾ ਕਿ ਕੁਛ ਆ ਕੇ ਤੁਹਾਨੂੰ ਦਿਖਦਾ ਹੋਵੇ, ਨਜ਼ਰ ਆਉਂਦਾ ਹੋਵੇ ਆਸਮਾਨ ਦੇ ਅੰਦਰ। ਪਰ ਲਗਾਤਾਰ ਤੁਸੀਂ ਦੇਖ ਰਹੇ ਹੋ ਧਮਾਕਿਆਂ ਦੀ ਆਵਾਜ਼। ਜੇ ਤੁਸੀਂ ਸੁਣੋਗੇ ਤੁਹਾਨੂੰ ਲਗਾਤਾਰ ਧਮਾਕਿਆਂ ਦੀ ਆਵਾਜ਼ ਸੁਣ ਰਹੀ ਹੋਏਗੀ। ਅਸੀਂ ਪਠਾਨਕੋਟ ਚਾਹੁੰਦੇ, ਪਠਾਨਕੋਟ ਦੇ ਅੰਦਰ ਜੋ ਸਵੇਰੇ ਸਾਡੇ ਸੋਰਸਸ ਦੱਸ ਰਹੇ ਸੀਗੇ ਕਿ ਅੱਜ ਫੇਰ ਕੋਈ ਗੜਬੜ ਹੋ ਸਕਦੀ ਹੈਗੀ, ਤੇ ਅੱਜ ਫੇਰ ਉਹੀ ਗੜਬੜ ਹੁੰਦੀ ਨਜ਼ਰ ਆ ਰਹੀ ਹੈ। ਕਿਸ ਤਰੀਕੇ ਦੇ ਨਾਲ ਪਠਾਨਕੋਟ ਦੇ ਅੰਦਰ ਤੁਸੀਂ ਸਾਹਮਣੇ ਦੇਖ ਰਹੇ ਹੋ, ਉੱਪਰ ਅਸਮਾਨ 'ਚ ਚੰਨ ਹੈ, ਪਰ ਲਗਾਤਾਰ ਧਮਾਕਿਆਂ ਤੇ ਦੀ ਗੂੰਜ ਪੂਰੇ ਆਸਮਾਨ 'ਚ ਗੂੰਜ ਰਹੀ ਹੈਗੀ, ਪੂਰੇ ਪਠਾਨਕੋਟ 'ਚ ਗੂੰਜ ਰਹੀ ਹੈਗੀ। ਅਸੀਂ ਬਿਲਕੁਲ ਇਸ ਜਿਹੜਾ ਪਠਾਨਕੋਟ ਦਾ ਇਲਾਕਾ ਹੈਗਾ, ਇਸ ਇਲਾਕੇ ਦੇ ਅੰਦਰ ਅਸੀਂ ਦੇਖ ਰਹੇ ਹਾਂਗੇ ਕਿ ਕਿਸ ਤਰੀਕੇ ਦੇ ਨਾਲ ਲਗਾਤਾਰ ਧਮਾਕਿਆਂ ਦੀ ਆਵਾਜ਼ ਗੂੰਜ ਰਹੀ ਹੈਗੀ। ਬਹੁਤ ਸਾਰੀਆਂ ਥਾਵਾਂ ਦੇ ਉੱਤੇ ਧਮਾਕੇ ਹੋਏ ਨੇ, ਬਾਰਡਰ ਤੇ ਹੁੰਦੇ ਨੇ ਜਾਂ ਕਿੱਥੇ ਹੁੰਦੇ ਨੇ, ਕਿਵੇਂ ਹੁੰਦੇ ਨੇ, ਲਗਾਤਾਰ ਇਹਦੇ ਬਾਰੇ ਕੋਈ ਅਪਡੇਟ ਨਹੀਂ ਹੈਗਾ। ਅਜੇ ਤੱਕ ਪ੍ਰਸ਼ਾਸਨ ਨੇ ਕੋਈ ਅਪਡੇਟ ਨਹੀਂ ਦਿੱਤਾ, ਪਰ ਜਿਸ ਤਰੀਕੇ ਦੇ ਨਾਲ ਅਸੀਂ ਦੇਖ ਰਹੇ ਹਾਂਗੇ ਕਿ ਕਿਵੇਂ ਲਗਾਤਾਰ ਧਮਾਕਿਆਂ ਦੀ ਆਵਾਜ਼ ਆ ਤੇ ਉਸ ਤੋਂ ਬਾਅਦ ਸਾਇਰਨ ਨੇ, ਉਸ ਤੋਂ ਬਾਅਦ ਪੁਲਿਸ ਆ ਜਿਹੜੀ ਉਹ ਗਸ਼ਤ ਕਰ ਰਹੀ ਆ, ਆਰਮੀ ਦੇ ਹੋਰ ਲੋਕ ਗਸ਼ਤ ਕਰ ਰਹੇ ਨੇਗੇ, ਤੇ ਲਗਾਤਾਰ ਇਸ ਤਰ੍ਹਾਂ ਦੀ ਗਸ਼ਤ ਦੇ ਨਾਲ ਬਹੁਤ ਸਾਰਾ ਕੁਝ ਕਿਹਾ ਜਾ ਰਿਹਾ ਹੈਗਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਇਹਨਾਂ ਚੀਜ਼ਾਂ ਨੂੰ ਰੀਡ ਕੀਤਾ ਜਾ ਰਿਹਾ ਕਿ ਕਿਵੇਂ ਹੋਈਆਂ, ਕੀ ਹੋਇਆ, ਕਿੱਥੋਂ ਹੋਇਆ, ਕੀ ਇਹ ਸਰਹੱਦ ਦੇ ਪਾਰ ਕੀਤੇ ਜਾ ਰਹੇ ਨੇ ਜਾਂ ਇੱਧਰਲੇ ਪਾਸੇ ਆ ਜਾਂ ਕੀ ਹੋ ਰਿਹਾ ਹੈਗਾ। ਅਜੇ ਤੱਕ ਇਹਤੇ ਕੋਈ ਪੁਖਤਾ ਬਿਆਨ ਨਹੀਂ ਆਇਆ, ਪਰ ਅਸੀਂ ਦੇਖ ਰਹੇ ਹਾਂ ਲਗਾਤਾਰ ਸਰਹੱਦ ਦੇ ਉੱਤੇ ਧਮਾਕਿਆਂ ਦੀਆਂ ਜਿਹੜੀਆਂ ਆਵਾਜ਼ਾਂ ਨੇ ਉਹ ਆ ਰਹੀਆਂ ਨੇਗੀਆਂ ਤੇ ਮਾਹੌਲ ਆ ਜਿਹੜਾ ਸਹਿਮ ਦਾ। 7 ਵਜੇ ਅੱਜ ਸ਼ਹਿਰ ਨੂੰ ਬੰਦ ਕਰਾ ਦਿੱਤਾ ਗਿਆ ਸੀਗਾ, ਬਲੈਕ ਆਊਟ ਆ, ਸਵੇਰੇ 5 ਵਜੇ ਤੱਕ ਬਲੈਕ ਆਊਟ ਰੱਖਿਆ ਗਿਆ ਹੈਗਾ। ਕੱਲ ਵੀ ਇੱਥੇ ਧਮਾਕੇ ਹੋਏ ਸੀ, ਕੱਲ ਵੀ ਕਈ ਥਾਵਾਂ ਦੇ ਉੱਤੇ ਜਿੱਥੇ ਜਿੱਥੇ ਡਰੋਨ ਸੁੱਟੇ ਗਏ, ਇੱਥੋਂ ਦੀ ਜਿਹੜਾ ਪ੍ਰਸ਼ਾਸਨ ਆ ਜਾਂ ਸਾਡੀ ਫੋਰਸ ਆ, ਉਹਨਾਂ ਨੇ ਜਿਹੜੇ ਡਰੋਨਾਂ ਨੂੰ ਡੇਗਿਆ ਸੀਗਾ, ਉਹਨਾਂ ਥਾਵਾਂ ਦੇ ਉੱਤੇ ਵੀ ਛਿੱਟ-ਪੁੱਟ ਨੁਕਸਾਨ ਹੋਇਆ ਸੀ। ਪਰ ਅੱਜ ਅਸੀਂ ਦੇਖ ਰਹੇ ਹਾਂਗੇ ਕਿ ਫਿਰ ਉਸੇ ਤਰ੍ਹਾਂ ਦਾ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ ਹੈਗਾ ਕਿ ਪਾਕਿਸਤਾਨ, ਜਿਹਦੇ ਬਾਰੇ ਪਹਿਲਾਂ ਵੀ ਕਿਹਾ ਗਿਆ ਸੀਗਾ ਕਿ ਉਹੀ ਹਰਕਤਾਂ ਜੋ ਪਹਿਲਗਾਮ ਤੋਂ ਲੈ ਕੇ ਕੰਟੀਨਿਊਟੀ 'ਚ ਨਜ਼ਰ ਆ ਰਹੀਆਂ ਨੇ, ਉਹ ਨਹੀਂ ਹੋਣੀਆਂ ਚਾਹੀਦੀਆਂ। ਦੁਨੀਆ ਤੇ ਪੀਸ ਹੋਣਾ ਚਾਹੀਦਾ, ਸ਼ਾਂਤੀ ਹੋਣਾ ਚਾਹੀਦੀ ਆ, ਭਾਈਚਾਰਾ ਹੋਣਾ ਚਾਹੀਦਾ। ਪਰ ਜਿੱਧਰ ਨੂੰ ਹੋਈ ਆ, ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਲਗਾਤਾਰ ਧਮਾਕਿਆਂ ਦੀ ਆਵਾਜ਼ ਆ ਰਹੀ ਹੈ। ਇਹਨਾਂ ਨੂੰ ਡਰੋਨ ਵੀ ਕਿਹਾ ਜਾ ਰਿਹਾ। ਡਰੋਨਾਂ ਤੋਂ ਬਿਨਾਂ ਇਹਨਾਂ ਨੂੰ ਹੋਰ ਵੀ ਬਹੁਤ ਸਾਰਾ ਕੁਝ ਕਿਹਾ ਜਾਂਦਾ ਹੈਗਾ ਕਿ ਇਹ ਵੱਖ-ਵੱਖ ਤਰੀਕੇ ਦੇ ਨਾਲ ਕੀਤੇ ਜਾਂਦੇ ਨੇ। ਪਰ ਕੱਲ ਜਿਹੜਾ ਸੀਗਾ ਉਹ ਡਰੋਨ ਸੀਗੇ, ਪਰ ਅਜੇ ਤੱਕ ਕੋਈ ਇਸ ਤਰ੍ਹਾਂ ਦੀ ਮਜ਼ਾਈਲ ਕੀ ਤੁਹਾਨੂੰ ਲਾਈਟ ਦੇਖੇ ਜਾਂ ਪਤਾ ਲੱਗੇ, ਉਹ ਨਹੀਂ ਪਤਾ ਲੱਗਦਾ ਕਿ ਕੁਛ ਆ ਕੇ ਤੁਹਾਨੂੰ ਦਿਖਦਾ ਹੋਵੇ, ਨਜ਼ਰ ਆਉਂਦਾ ਹੋਵੇ ਆਸਮਾਨ ਦੇ ਅੰਦਰ। ਪਰ ਲਗਾਤਾਰ ਤੁਸੀਂ ਦੇਖ ਰਹੇ ਹੋ ਧਮਾਕਿਆਂ ਦੀ ਆਵਾਜ਼। ਜੇ ਤੁਸੀਂ ਸੁਣੋਗੇ ਤੁਹਾਨੂੰ ਲਗਾਤਾਰ ਧਮਾਕਿਆਂ ਦੀ ਆਵਾਜ਼ ਸੁਣ ਰਹੀ ਹੋਏਗੀ। ਅਸੀਂ ਪਠਾਨਕੋਟ ਚ ਆਂ ਤੇ ਪਠਾਨਕੋਟ ਦੇ ਅੰਦਰ ਜੋ ਸਵੇਰੇ ਸਾਡੇ ਸੋਰਸਸ ਦੱਸ ਰਹੇ ਸੀਗੇ ਕਿ ਅੱਜ ਫੇਰ ਕੋਈ ਗੜਬੜ ਹੋ ਸਕਦੀ ਹੈਗੀ, ਤੇ ਅੱਜ ਫੇਰ ਉਹੀ ਗੜਬੜ ਹੁੰਦੀ ਨਜ਼ਰ ਆ ਰਹੀ ਹੈ। ਕਿਸ ਤਰੀਕੇ ਦੇ ਨਾਲ ਪਠਾਨਕੋਟ ਦੇ ਅੰਦਰ ਤੁਸੀਂ ਸਾਹਮਣੇ ਦੇਖ ਰਹੇ ਹੋ, ਉੱਪਰ ਅਸਮਾਨ 'ਚ ਚੰਨ ਹੈ, ਪਰ ਲਗਾਤਾਰ ਧਮਾਕਿਆਂ ਤੇ ਦੀ ਗੂੰਜ ਪੂਰੇ ਆਸਮਾਨ 'ਚ ਗੂੰਜ ਰਹੀ ਹੈਗੀ, ਪੂਰੇ ਪਠਾਨਕੋਟ 'ਚ ਗੂੰਜ ਰਹੀ ਹੈਗੀ। ਅਸੀਂ ਬਿਲਕੁਲ ਇਸ ਜਿਹੜਾ ਪਠਾਨਕੋਟ ਦਾ ਇਲਾਕਾ ਹੈਗਾ, ਇਸ ਇਲਾਕੇ ਦੇ ਅੰਦਰ ਅਸੀਂ ਦੇਖ ਰਹੇ ਹਾਂਗੇ ਕਿ ਕਿਸ ਤਰੀਕੇ ਦੇ ਨਾਲ ਲਗਾਤਾਰ ਧਮਾਕਿਆਂ ਦੀ ਆਵਾਜ਼ ਗੂੰਜ ਰਹੀ ਹੈਗੀ। ਬਹੁਤ ਸਾਰੀਆਂ ਥਾਵਾਂ ਦੇ ਉੱਤੇ ਧਮਾਕੇ ਹੋਏ ਨੇ, ਬਾਰਡਰ ਤੇ ਹੁੰਦੇ ਨੇ ਜਾਂ ਕਿੱਥੇ ਹੁੰਦੇ ਨੇ, ਕਿਵੇਂ ਹੁੰਦੇ ਨੇ, ਲਗਾਤਾਰ ਇਹਦੇ ਬਾਰੇ ਕੋਈ ਅਪਡੇਟ ਨਹੀਂ ਹੈਗਾ। ਅਜੇ ਤੱਕ ਪ੍ਰਸ਼ਾਸਨ ਨੇ ਕੋਈ ਅਪਡੇਟ ਨਹੀਂ ਦਿੱਤਾ, ਪਰ ਜਿਸ ਤਰੀਕੇ ਦੇ ਨਾਲ ਅਸੀਂ ਦੇਖ ਰਹੇ ਹਾਂਗੇ ਕਿ ਕਿਵੇਂ ਲਗਾਤਾਰ ਧਮਾਕਿਆਂ ਦੀ ਆਵਾਜ਼ ਆ ਤੇ ਉਸ ਤੋਂ ਬਾਅਦ ਸਾਇਰਨ ਨੇ, ਉਸ ਤੋਂ ਬਾਅਦ ਪੁਲਿਸ ਆ ਜਿਹੜੀ ਉਹ ਗਸ਼ਤ ਕਰ ਰਹੀ ਆ, ਆਰਮੀ ਦੇ ਹੋਰ ਲੋਕ ਗਸ਼ਤ ਕਰ ਰਹੇ ਨੇਗੇ, ਤੇ ਲਗਾਤਾਰ ਇਸ ਤਰ੍ਹਾਂ ਦੀ ਗਸ਼ਤ ਦੇ ਨਾਲ ਬਹੁਤ ਸਾਰਾ ਕੁਝ ਕਿਹਾ ਜਾ ਰਿਹਾ ਹੈਗਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਇਹਨਾਂ ਚੀਜ਼ਾਂ ਨੂੰ ਰੀਡ ਕੀਤਾ ਜਾ ਰਿਹਾ ਕਿ ਕਿਵੇਂ ਹੋਈਆਂ, ਕੀ ਹੋਇਆ, ਕਿੱਥੋਂ ਹੋਇਆ, ਕੀ ਇਹ ਸਰਹੱਦ ਦੇ ਪਾਰ ਕੀਤੇ ਜਾ ਰਹੇ ਨੇ ਜਾਂ ਇੱਧਰਲੇ ਪਾਸੇ ਆ ਜਾਂ ਕੀ ਹੋ ਰਿਹਾ ਹੈਗਾ। ਅਜੇ ਤੱਕ ਇਹਤੇ ਕੋਈ ਪੁਖਤਾ ਬਿਆਨ ਨਹੀਂ ਆਇਆ, ਪਰ ਅਸੀਂ ਦੇਖ ਰਹੇ ਹਾਂ ਲਗਾਤਾਰ ਸਰਹੱਦ ਦੇ ਉੱਤੇ ਧਮਾਕਿਆਂ ਦੀਆਂ ਜਿਹੜੀਆਂ ਆਵਾਜ਼ਾਂ ਨੇ ਉਹ ਆ ਰਹੀਆਂ ਨੇਗੀਆਂ ਤੇ ਮਾਹੌਲ ਆ ਜਿਹੜਾ ਸਹਿਮ ਦਾ। 7 ਵਜੇ ਅੱਜ ਸ਼ਹਿਰ ਨੂੰ ਬੰਦ ਕਰਾ ਦਿੱਤਾ ਗਿਆ ਸੀਗਾ, ਬਲੈਕ ਆਊਟ ਆ, ਸਵੇਰੇ 5 ਵਜੇ ਤੱਕ ਬਲੈਕ ਆਊਟ ਰੱਖਿਆ ਗਿਆ ਹੈਗਾ। ਕੱਲ ਵੀ ਇੱਥੇ ਧਮਾਕੇ ਹੋਏ ਸੀ, ਕੱਲ ਵੀ ਕਈ ਥਾਵਾਂ ਦੇ ਉੱਤੇ ਜਿੱਥੇ ਜਿੱਥੇ ਡਰੋਨ ਸੁੱਟੇ ਗਏ, ਇੱਥੋਂ ਦੀ ਜਿਹੜਾ ਪ੍ਰਸ਼ਾਸਨ ਆ ਜਾਂ ਸਾਡੀ ਫੋਰਸ ਆ, ਉਹਨਾਂ ਨੇ ਜਿਹੜੇ ਡਰੋਨਾਂ ਨੂੰ ਡੇਗਿਆ ਸੀਗਾ, ਉਹਨਾਂ ਥਾਵਾਂ ਦੇ ਉੱਤੇ ਵੀ ਛਿੱਟ-ਪੁੱਟ ਨੁਕਸਾਨ ਹੋਇਆ ਸੀ। ਪਰ ਅੱਜ ਅਸੀਂ ਦੇਖ ਰਹੇ ਹਾਂਗੇ ਕਿ ਫਿਰ ਉਸੇ ਤਰ੍ਹਾਂ ਦਾ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ ਹੈਗਾ ਕਿ ਪਾਕਿਸਤਾਨ, ਜਿਹਦੇ ਬਾਰੇ ਪਹਿਲਾਂ ਵੀ ਕਿਹਾ ਗਿਆ ਸੀਗਾ ਕਿ ਉਹੀ ਹਰਕਤਾਂ ਜੋ ਪਹਿਲਗਾਮ ਤੋਂ ਲੈ ਕੇ ਕੰਟੀਨਿਊਟੀ 'ਚ ਨਜ਼ਰ ਆ ਰਹੀਆਂ ਨੇ, ਉਹ ਨਹੀਂ ਹੋਣੀਆਂ ਚਾਹੀਦੀਆਂ। ਦੁਨੀਆ ਤੇ ਪੀਸ ਹੋਣਾ ਚਾਹੀਦਾ, ਸ਼ਾਂਤੀ ਹੋਣਾ ਚਾਹੀਦੀ ਆ, ਭਾਈਚਾਰਾ ਹੋਣਾ ਚਾਹੀਦਾ, ਪਰ ਜਿੱਧਰ ਨੂੰ ਚੀਜ਼ਾਂ ਜਾ ਰਹੀਆਂ ਨੇ ਉਹ ਡਾਇਰੈਕਸ਼ਨ ਠੀਕ ਨਹੀਂ। ਦੇ ਨਾਲ ਲਗਾਤਾਰ ਧਮਾਕਿਆਂ ਦੀ ਆਵਾਜ਼ ਆ ਰਹੀ ਹੈ। ਇਹਨਾਂ ਨੂੰ ਡਰੋਨ ਵੀ ਕਿਹਾ ਜਾ ਰਿਹਾ, ਡਰੋਨਾਂ ਤੋਂ ਬਿਨਾਂ ਇਹਨਾਂ ਨੂੰ ਹੋਰ ਵੀ ਬਹੁਤ ਸਾਰਾ ਕੁਝ ਕਿਹਾ ਜਾਂਦਾ ਹੈਗਾ ਕਿ ਇਹ ਵੱਖ-ਵੱਖ ਤਰੀਕੇ ਦੇ ਨਾਲ ਕੀਤੇ ਜਾਂਦੇ ਨੇ। ਪਰ ਕੱਲ ਜਿਹੜਾ ਸੀਗਾ ਉਹ ਡਰੋਨ ਸੀਗੇ, ਪਰ ਅਜੇ ਤੱਕ ਕੋਈ ਇਸ ਤਰ੍ਹਾਂ ਦੀ ਮਿਜ਼ਾਈਲ ਕੀ ਤੁਹਾਨੂੰ ਲਾਈਟ ਦਿਖੇ ਜਾਂ ਪਤਾ ਲੱਗੇ, ਉਹ ਨਹੀਂ ਪਤਾ ਲੱਗਦਾ ਕਿ ਕੁਛ ਆ ਕੇ ਤੁਹਾਨੂੰ ਦਿਖਦਾ ਹੋਵੇ, ਨਜ਼ਰ ਆਉਂਦਾ ਹੋਵੇ ਆਸਮਾਨ ਦੇ ਅੰਦਰ। ਪਰ ਲਗਾਤਾਰ ਤੁਸੀਂ ਦੇਖ ਰਹੇ ਹੋ ਧਮਾਕਿਆਂ ਦੀ ਆਵਾਜ਼। ਜੇ ਤੁਸੀਂ ਸੁਣੋਗੇ ਤੁਹਾਨੂੰ ਲਗਾਤਾਰ ਧਮਾਕਿਆਂ ਦੀ ਆਵਾਜ਼ ਸੁਣ ਰਹੀ ਹੋਏਗੀ। ਅਸੀਂ ਪਠਾਨਕੋਟ ਚ ਆਂ ਤੇ ਪਠਾਨਕੋਟ ਦੇ ਅੰਦਰ ਜੋ ਸਵੇਰੇ ਸਾਡੇ ਸੋਰਸਸ ਦੱਸ ਰਹੇ ਸੀਗੇ ਕਿ ਅੱਜ ਫੇਰ ਕੋਈ ਗੜਬੜ ਹੋ ਸਕਦੀ ਹੈਗੀ, ਤੇ ਅੱਜ ਫੇਰ ਉਹੀ ਗੜਬੜ ਹੁੰਦੀ ਨਜ਼ਰ ਆ ਰਹੀ ਹੈ। ਕਿਸ ਤਰੀਕੇ ਦੇ ਨਾਲ ਪਠਾਨਕੋਟ ਦੇ ਅੰਦਰ ਤੁਸੀਂ ਸਾਹਮਣੇ ਦੇਖ ਰਹੇ ਹੋ, ਉੱਪਰ ਅਸਮਾਨ 'ਚ ਚੰਨ ਹੈ, ਪਰ ਲਗਾਤਾਰ ਧਮਾਕਿਆਂ ਤੇ ਦੀ ਗੂੰਜ ਪੂਰੇ ਆਸਮਾਨ 'ਚ ਗੂੰਜ ਰਹੀ ਹੈਗੀ, ਪੂਰੇ ਪਠਾਨਕੋਟ 'ਚ ਗੂੰਜ ਰਹੀ ਹੈਗੀ। ਅਸੀਂ ਬਿਲਕੁਲ ਇਸ ਜਿਹੜਾ ਪਠਾਨਕੋਟ ਦਾ ਇਲਾਕਾ ਹੈਗਾ, ਇਸ ਇਲਾਕੇ ਦੇ ਅੰਦਰ ਅਸੀਂ ਦੇਖ ਰਹੇ ਹਾਂਗੇ ਕਿ ਕਿਸ ਤਰੀਕੇ ਦੇ ਨਾਲ ਲਗਾਤਾਰ ਧਮਾਕਿਆਂ ਦੀ ਆਵਾਜ਼ ਗੂੰਜ ਰਹੀ ਹੈਗੀ। ਬਹੁਤ ਸਾਰੀਆਂ ਥਾਵਾਂ ਦੇ ਉੱਤੇ ਧਮਾਕੇ ਹੋਏ ਨੇ, ਬਾਰਡਰ ਤੇ ਹੁੰਦੇ ਨੇ ਜਾਂ ਕਿੱਥੇ ਹੁੰਦੇ ਨੇ, ਕਿਵੇਂ ਹੁੰਦੇ ਨੇ, ਲਗਾਤਾਰ ਇਹਦੇ ਬਾਰੇ ਕੋਈ ਅਪਡੇਟ ਨਹੀਂ ਹੈਗਾ। ਅਜੇ ਤੱਕ ਪ੍ਰਸ਼ਾਸਨ ਨੇ ਕੋਈ ਅਪਡੇਟ ਨਹੀਂ ਦਿੱਤਾ, ਪਰ ਜਿਸ ਤਰੀਕੇ ਦੇ ਨਾਲ ਅਸੀਂ ਦੇਖ ਰਹੇ ਹਾਂਗੇ ਕਿ ਕਿਵੇਂ ਲਗਾਤਾਰ ਧਮਾਕਿਆਂ ਦੀ ਆਵਾਜ਼ ਆ ਤੇ ਉਸ ਤੋਂ ਬਾਅਦ ਸਾਇਰਨ ਨੇ, ਉਸ ਤੋਂ ਬਾਅਦ ਪੁਲਿਸ ਆ ਜਿਹੜੀ ਉਹ ਗਸ਼ਤ ਕਰ ਰਹੀ ਆ, ਆਰਮੀ ਦੇ ਹੋਰ ਲੋਕ ਗਸ਼ਤ ਕਰ ਰਹੇ ਨੇਗੇ ਤੇ ਲਗਾਤਾਰ ਇਸ ਤਰ੍ਹਾਂ ਦੀ ਗਸ਼ਤ ਦੇ ਨਾਲ ਬਹੁਤ ਸਾਰਾ ਕੁਝ ਕਿਹਾ ਜਾ ਰਿਹਾ ਹੈਗਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਇਹਨਾਂ ਚੀਜ਼ਾਂ ਨੂੰ ਰੀਡ ਕੀਤਾ ਜਾ ਰਿਹਾ ਕਿ ਕਿਵੇਂ ਹੋਈਆਂ, ਕੀ ਹੋਇਆ, ਕਿੱਥੋਂ ਹੋਇਆ, ਕੀ ਇਹ ਸਰਹੱਦ ਦੇ ਪਾਰ ਕੀਤੇ ਜਾ ਰਹੇ ਨੇ ਜਾਂ ਇੱਧਰਲੇ ਪਾਸੇ ਆ ਜਾਂ ਕੀ ਹੋ ਰਿਹਾ ਹੈਗਾ। ਅਜੇ ਤੱਕ ਇਹ 'ਤੇ ਕੋਈ ਪੁਖਤਾ ਬਿਆਨ ਨਹੀਂ ਆਇਆ, ਪਰ ਅਸੀਂ ਦੇਖ ਰਹੇ ਹਾਂ ਲਗਾਤਾਰ ਸਰਹੱਦ ਦੇ ਉੱਤੇ ਧਮਾਕਿਆਂ ਦੀਆਂ ਜਿਹੜੀਆਂ ਆਵਾਜ਼ਾਂ ਨੇ ਉਹ ਆ ਰਹੀਆਂ ਨੇਗੀਆਂ ਤੇ ਮਾਹੌਲ ਆ ਜਿਹੜਾ ਸਹਿਮ ਦਾ। 7 ਵਜੇ ਅੱਜ ਸ਼ਹਿਰ ਨੂੰ ਬੰਦ ਕਰਾ ਦਿੱਤਾ ਗਿਆ ਸੀਗਾ, ਬਲੈਕ ਆਊਟ ਆ, ਸਵੇਰੇ 5 ਵਜੇ ਤੱਕ ਬਲੈਕ ਆਊਟ ਰੱਖਿਆ ਗਿਆ ਹੈਗਾ। ਕੱਲ ਵੀ ਇੱਥੇ ਧਮਾਕੇ ਹੋਏ ਸੀ, ਕੱਲ ਵੀ ਕਈ ਥਾਵਾਂ ਦੇ ਉੱਤੇ ਜਿੱਥੇ ਜਿੱਥੇ ਡਰੋਨ ਸੁੱਟੇ ਗਏ, ਇੱਥੋਂ ਦੀ ਜਿਹੜਾ ਪ੍ਰਸ਼ਾਸਨ ਆ ਜਾਂ ਸਾਡੀ ਫੋਰਸ ਆ, ਉਹਨਾਂ ਨੇ ਜਿਹੜੇ ਡਰੋਨਾਂ ਨੂੰ ਡੇਗਿਆ ਸੀਗਾ ਉਹਨਾਂ ਥਾਵਾਂ ਦੇ ਉੱਤੇ ਵੀ ਛਿੱਟ-ਪੁੱਟ ਨੁਕਸਾਨ ਹੋਇਆ ਸੀ। ਪਰ ਅੱਜ ਅਸੀਂ ਦੇਖ ਰਹੇ ਹਾਂਗੇ ਕਿ ਫਿਰ ਉਸੇ ਤਰ੍ਹਾਂ ਦਾ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ ਹੈਗਾ ਕਿ ਪਾਕਿਸਤਾਨ, ਜਿਹਦੇ ਬਾਰੇ ਪਹਿਲਾਂ ਵੀ ਕਿਹਾ ਗਿਆ ਸੀਗਾ ਕਿ ਉਹੀ ਹਰਕਤਾਂ ਜੋ ਪਹਿਲਗਾਮ ਤੋਂ ਲੈ ਕੇ ਕੰਟੀਨਿਊਟੀ 'ਚ ਨਜ਼ਰ ਆ ਰਹੀਆਂ ਨੇ, ਉਹ ਨਹੀਂ ਹੋਣੀਆਂ ਚਾਹੀਦੀਆਂ। ਦੁਨੀਆ ਤੇ ਪੀਸ ਹੋਣਾ ਚਾਹੀਦਾ, ਸ਼ਾਂਤੀ ਹੋਣਾ ਚਾਹੀਦੀ ਆ, ਭਾਈਚਾਰਾ ਹੋਣਾ ਚਾਹੀਦਾ, ਪਰ ਜਿੱਧਰ ਨੂੰ ਚੀਜ਼ਾਂ ਜਾ ਰਹੀਆਂ ਨੇ ਉਹ ਡਾਇਰੈਕਸ਼ਨ ਠੀਕ ਦੇ ਨਾਲ ਲਗਾਤਾਰ ਧਮਾਕਿਆਂ ਦੀ ਆਵਾਜ਼ ਆ ਰਹੀ ਹੈ। ਇਹਨਾਂ ਨੂੰ ਡਰੋਨ ਵੀ ਕਿਹਾ ਜਾ ਰਿਹਾ, ਡਰੋਨਾਂ ਤੋਂ ਬਿਨਾਂ ਇਹਨਾਂ ਨੂੰ ਹੋਰ ਵੀ ਬਹੁਤ ਸਾਰਾ ਕੁਝ ਕਿਹਾ ਜਾਂਦਾ ਹੈਗਾ ਕਿ ਇਹ ਵੱਖ-ਵੱਖ ਤਰੀਕੇ ਦੇ ਨਾਲ ਕੀਤੇ ਜਾਂਦੇ ਨੇ। ਪਰ ਕੱਲ ਜਿਹੜਾ ਸੀਗਾ ਉਹ ਡਰੋਨ ਸੀਗੇ, ਪਰ ਅਜੇ ਤੱਕ ਕੋਈ ਇਸ ਤਰ੍ਹਾਂ ਦੀ ਮਜ਼ਾਈਲ ਕੀ ਤੁਹਾਨੂੰ ਲਾਈਟ ਦੇਖੇ ਜਾਂ ਪਤਾ ਲੱਗੇ, ਉਹ ਨਹੀਂ ਪਤਾ ਲੱਗਦਾ ਕਿ ਕੁਛ ਆ ਕੇ ਤੁਹਾਨੂੰ ਦਿਖਦਾ ਹੋਵੇ, ਨਜ਼ਰ ਆਉਂਦਾ ਹੋਵੇ ਆਸਮਾਨ ਦੇ ਅੰਦਰ। ਪਰ ਲਗਾਤਾਰ ਤੁਸੀਂ ਦੇਖ ਰਹੇ ਹੋ ਧਮਾਕਿਆਂ ਦੀ ਆਵਾਜ਼। ਜੇ ਤੁਸੀਂ ਸੁਣੋਗੇ ਤੁਹਾਨੂੰ ਲਗਾਤਾਰ ਧਮਾਕਿਆਂ ਦੀ ਆਵਾਜ਼ ਸੁਣ ਰਹੀ ਹੋਏਗੀ। ਅਸੀਂ ਪਠਾਨਕੋਟ ਚ ਆਂ ਤੇ ਪਠਾਨਕੋਟ ਦੇ ਅੰਦਰ ਜੋ ਸਵੇਰੇ ਸਾਡੇ ਸੋਰਸਸ ਦੱਸ ਰਹੇ ਸੀਗੇ ਕਿ ਅੱਜ ਫੇਰ ਕੋਈ ਗੜਬੜ ਹੋ ਸਕਦੀ ਹੈਗੀ, ਤੇ ਅੱਜ ਫੇਰ ਉਹੀ ਗੜਬੜ ਹੁੰਦੀ ਨਜ਼ਰ ਆ ਰਹੀ ਹੈ। ਕਿਸ ਤਰੀਕੇ ਦੇ ਨਾਲ ਪਠਾਨਕੋਟ ਦੇ ਅੰਦਰ ਤੁਸੀਂ ਸਾਹਮਣੇ ਦੇਖ ਰਹੇ ਹੋ, ਉੱਪਰ ਅਸਮਾਨ 'ਚ ਚੰਨ ਹੈ, ਪਰ ਲਗਾਤਾਰ ਧਮਾਕਿਆਂ ਤੇ ਦੀ ਗੂੰਜ ਪੂਰੇ ਆਸਮਾਨ 'ਚ ਗੂੰਜ ਰਹੀ ਹੈਗੀ, ਪੂਰੇ ਪਠਾਨਕੋਟ 'ਚ ਗੂੰਜ ਰਹੀ ਹੈਗੀ। ਅਸੀਂ ਬਿਲਕੁਲ ਇਸ ਜਿਹੜਾ ਪਠਾਨਕੋਟ ਦਾ ਇਲਾਕਾ ਹੈਗਾ, ਇਸ ਇਲਾਕੇ ਦੇ ਅੰਦਰ ਅਸੀਂ ਦੇਖ ਰਹੇ ਹਾਂਗੇ ਕਿ ਕਿਸ ਤਰੀਕੇ ਦੇ ਨਾਲ ਲਗਾਤਾਰ ਧਮਾਕਿਆਂ ਦੀ ਆਵਾਜ਼ ਗੂੰਜ ਰਹੀ ਹੈਗੀ। ਬਹੁਤ ਸਾਰੀਆਂ ਥਾਵਾਂ ਦੇ ਉੱਤੇ ਧਮਾਕੇ ਹੋਏ ਨੇ, ਬਾਰਡਰ ਤੇ ਹੁੰਦੇ ਨੇ ਜਾਂ ਕਿੱਥੇ ਹੁੰਦੇ ਨੇ, ਕਿਵੇਂ ਹੁੰਦੇ ਨੇ, ਲਗਾਤਾਰ ਇਹਦੇ ਬਾਰੇ ਕੋਈ ਅਪਡੇਟ ਨਹੀਂ ਹੈਗਾ। ਅਜੇ ਤੱਕ ਪ੍ਰਸ਼ਾਸਨ ਨੇ ਕੋਈ ਅਪਡੇਟ ਨਹੀਂ ਦਿੱਤਾ, ਪਰ ਜਿਸ ਤਰੀਕੇ ਦੇ ਨਾਲ ਅਸੀਂ ਦੇਖ ਰਹੇ ਹਾਂਗੇ ਕਿ ਕਿਵੇਂ ਲਗਾਤਾਰ ਧਮਾਕਿਆਂ ਦੀ ਆਵਾਜ਼ ਆ ਤੇ ਉਸ ਤੋਂ ਬਾਅਦ ਸਾਇਰਨ ਨੇ, ਉਸ ਤੋਂ ਬਾਅਦ ਪੁਲਿਸ ਆ ਜਿਹੜੀ ਉਹ ਗਸ਼ਤ ਕਰ ਰਹੀ ਆ, ਆਰਮੀ ਦੇ ਹੋਰ ਲੋਕ ਗਸ਼ਤ ਕਰ ਰਹੇ ਨੇਗੇ ਤੇ ਲਗਾਤਾਰ ਇਸ ਤਰ੍ਹਾਂ ਦੀ ਗਸ਼ਤ ਦੇ ਨਾਲ ਬਹੁਤ ਸਾਰਾ ਕੁਝ ਕਿਹਾ ਜਾ ਰਿਹਾ ਹੈਗਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਇਹਨਾਂ ਚੀਜ਼ਾਂ ਨੂੰ ਰੀਡ ਕੀਤਾ ਜਾ ਰਿਹਾ ਕਿ ਕਿਵੇਂ ਹੋਈਆਂ, ਕੀ ਹੋਇਆ, ਕਿੱਥੋਂ ਹੋਇਆ, ਕੀ ਇਹ ਸਰਹੱਦ ਦੇ ਪਾਰ ਕੀਤੇ ਜਾ ਰਹੇ ਨੇ ਜਾਂ ਇੱਧਰਲੇ ਪਾਸੇ ਆ ਜਾਂ ਕੀ ਹੋ ਰਿਹਾ ਹੈਗਾ। ਅਜੇ ਤੱਕ ਇਹਤੇ ਕੋਈ ਪੁਖਤਾ ਬਿਆਨ ਨਹੀਂ ਆਇਆ, ਪਰ ਅਸੀਂ ਦੇਖ ਰਹੇ ਹਾਂ ਲਗਾਤਾਰ ਸਰਹੱਦ ਦੇ ਉੱਤੇ ਧਮਾਕਿਆਂ ਦੀਆਂ ਜਿਹੜੀਆਂ ਆਵਾਜ਼ਾਂ ਨੇ ਉਹ ਆ ਰਹੀਆਂ ਨੇਗੀਆਂ ਤੇ ਮਾਹੌਲ ਆ ਜਿਹੜਾ ਸਹਿਮ ਦਾ। 7 ਵਜੇ ਅੱਜ ਸ਼ਹਿਰ ਨੂੰ ਬੰਦ ਕਰਾ ਦਿੱਤਾ ਗਿਆ ਸੀਗਾ, ਬਲੈਕ ਆਊਟ ਆ, ਸਵੇਰੇ 5 ਵਜੇ ਤੱਕ ਬਲੈਕ ਆਊਟ ਰੱਖਿਆ ਗਿਆ ਹੈਗਾ। ਕੱਲ ਵੀ ਇੱਥੇ ਧਮਾਕੇ ਹੋਏ ਸੀ, ਕੱਲ ਵੀ ਕਈ ਥਾਵਾਂ ਦੇ ਉੱਤੇ ਜਿੱਥੇ ਜਿੱਥੇ ਡਰੋਨ ਸੁੱਟੇ ਗਏ, ਇੱਥੋਂ ਦੀ ਜਿਹੜਾ ਪ੍ਰਸ਼ਾਸਨ ਆ ਜਾਂ ਸਾਡੀ ਫੋਰਸ ਆ, ਉਹਨਾਂ ਨੇ ਜਿਹੜੇ ਡਰੋਨਾਂ ਨੂੰ ਡੇਗਿਆ ਸੀਗਾ, ਉਹਨਾਂ ਥਾਵਾਂ ਦੇ ਉੱਤੇ ਵੀ ਛਿੱਟ-ਪੁੱਟ ਨੁਕਸਾਨ ਹੋਇਆ ਸੀ। ਪਰ ਅੱਜ ਅਸੀਂ ਦੇਖ ਰਹੇ ਹਾਂਗੇ ਕਿ ਫਿਰ ਉਸੇ ਤਰ੍ਹਾਂ ਦਾ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ ਹੈਗਾ ਕਿ ਪਾਕਿਸਤਾਨ, ਜਿਹਦੇ ਬਾਰੇ ਪਹਿਲਾਂ ਵੀ ਕਿਹਾ ਗਿਆ ਸੀਗਾ ਕਿ ਉਹੀ ਹਰਕਤਾਂ ਜੋ ਪਹਿਲਗਾਮ ਤੋਂ ਲੈ ਕੇ ਕੰਟੀਨਿਊਟੀ 'ਚ ਨਜ਼ਰ ਆ ਰਹੀਆਂ ਨੇ, ਉਹ ਨਹੀਂ ਹੋਣੀਆਂ ਚਾਹੀਦੀਆਂ। ਦੁਨੀਆ ਤੇ ਪੀਸ ਹੋਣਾ ਚਾਹੀਦਾ, ਸ਼ਾਂਤੀ ਹੋਣਾ ਚਾਹੀਦੀ ਆ, ਭਾਈਚਾਰਾ ਹੋਣਾ ਚਾਹੀਦਾ, ਪਰ ਜਿੱਧਰ ਨੂੰ ਚੀਜ਼ਾਂ ਜਾ ਰਹੀਆਂ ਨੇ ਉਹ ਡਾਇਰੈਕਸ਼ਨ ਠੀਕ ਦੇ ਨਾਲ ਲਗਾਤਾਰ ਧਮਾਕਿਆਂ ਦੀ ਆਵਾਜ਼ ਆ ਰਹੀ ਹੈ। ਇਹਨਾਂ ਨੂੰ ਡਰੋਨ ਵੀ ਕਿਹਾ ਜਾ ਰਿਹਾ, ਡਰੋਨਾਂ ਤੋਂ ਬਿਨਾਂ ਇਹਨਾਂ ਨੂੰ ਹੋਰ ਵੀ ਬਹੁਤ ਸਾਰਾ ਕੁਝ ਕਿਹਾ ਜਾਂਦਾ ਹੈਗਾ ਕਿ ਇਹ ਵੱਖ-ਵੱਖ ਤਰੀਕੇ ਦੇ ਨਾਲ ਕੀਤੇ ਜਾਂਦੇ ਨੇ। ਪਰ ਕੱਲ ਜਿਹੜਾ ਸੀਗਾ ਉਹ ਡਰੋਨ ਸੀਗੇ, ਪਰ ਅਜੇ ਤੱਕ ਕੋਈ ਇਸ ਤਰ੍ਹਾਂ ਦੀ ਮਜ਼ਾਈਲ ਕੀ ਤੁਹਾਨੂੰ ਲਾਈਟ ਦੇਖੇ ਜਾਂ ਪਤਾ ਲੱਗੇ, ਉਹ ਨਹੀਂ ਪਤਾ ਲੱਗਦਾ ਕਿ ਕੁਛ ਆ ਕੇ ਤੁਹਾਨੂੰ ਦਿਖਦਾ ਹੋਵੇ, ਨਜ਼ਰ ਆਉਂਦਾ ਹੋਵੇ ਆਸਮਾਨ ਦੇ ਅੰਦਰ। ਪਰ ਲਗਾਤਾਰ ਤੁਸੀਂ ਦੇਖ ਰਹੇ ਹੋ ਧਮਾਕਿਆਂ ਦੀ ਆਵਾਜ਼। ਜੇ ਤੁਸੀਂ ਸੁਣੋਗੇ ਤੁਹਾਨੂੰ ਲਗਾਤਾਰ ਧਮਾਕਿਆਂ ਦੀ ਆਵਾਜ਼ ਸੁਣ ਰਹੀ ਹੋਏਗੀ। ਅਸੀਂ ਪਠਾਨਕੋਟ ਚ ਆਂ ਤੇ ਪਠਾਨਕੋਟ ਦੇ ਅੰਦਰ ਜੋ ਸਵੇਰੇ ਸਾਡੇ ਸੋਰਸਸ ਦੱਸ ਰਹੇ ਸੀਗੇ ਕਿ ਅੱਜ ਫੇਰ ਕੋਈ ਗੜਬੜ ਹੋ ਸਕਦੀ ਹੈਗੀ, ਤੇ ਅੱਜ ਫੇਰ ਉਹੀ ਗੜਬੜ ਹੁੰਦੀ ਨਜ਼ਰ ਆ ਰਹੀ ਹੈ। ਕਿਸ ਤਰੀਕੇ ਦੇ ਨਾਲ ਪਠਾਨਕੋਟ ਦੇ ਅੰਦਰ ਤੁਸੀਂ ਸਾਹਮਣੇ ਦੇਖ ਰਹੇ ਹੋ, ਉੱਪਰ ਅਸਮਾਨ 'ਚ ਚੰਨ ਹੈ, ਪਰ ਲਗਾਤਾਰ ਧਮਾਕਿਆਂ ਤੇ ਦੀ ਗੂੰਜ ਪੂਰੇ ਆਸਮਾਨ 'ਚ ਗੂੰਜ ਰਹੀ ਹੈਗੀ, ਪੂਰੇ ਪਠਾਨਕੋਟ 'ਚ ਗੂੰਜ ਰਹੀ ਹੈਗੀ। ਅਸੀਂ ਬਿਲਕੁਲ ਇਸ ਜਿਹੜਾ ਪਠਾਨਕੋਟ ਦਾ ਇਲਾਕਾ ਹੈਗਾ, ਇਸ ਇਲਾਕੇ ਦੇ ਅੰਦਰ ਅਸੀਂ ਦੇਖ ਰਹੇ ਹਾਂਗੇ ਕਿ ਕਿਸ ਤਰੀਕੇ ਦੇ ਨਾਲ ਲਗਾਤਾਰ ਧਮਾਕਿਆਂ ਦੀ ਆਵਾਜ਼ ਗੂੰਜ ਰਹੀ ਹੈਗੀ। ਬਹੁਤ ਸਾਰੀਆਂ ਥਾਵਾਂ ਦੇ ਉੱਤੇ ਧਮਾਕੇ ਹੋਏ ਨੇ, ਬਾਰਡਰ ਤੇ ਹੁੰਦੇ ਨੇ ਜਾਂ ਕਿੱਥੇ ਹੁੰਦੇ ਨੇ, ਕਿਵੇਂ ਹੁੰਦੇ ਨੇ, ਲਗਾਤਾਰ ਇਹਦੇ ਬਾਰੇ ਕੋਈ ਅਪਡੇਟ ਨਹੀਂ ਹੈਗਾ। ਅਜੇ ਤੱਕ ਪ੍ਰਸ਼ਾਸਨ ਨੇ ਕੋਈ ਅਪਡੇਟ ਨਹੀਂ ਦਿੱਤਾ, ਪਰ ਜਿਸ ਤਰੀਕੇ ਦੇ ਨਾਲ ਅਸੀਂ ਦੇਖ ਰਹੇ ਹਾਂਗੇ ਕਿ ਕਿਵੇਂ ਲਗਾਤਾਰ ਧਮਾਕਿਆਂ ਦੀ ਆਵਾਜ਼ ਆ ਤੇ ਉਸ ਤੋਂ ਬਾਅਦ ਸਾਇਰਨ ਨੇ, ਉਸ ਤੋਂ ਬਾਅਦ ਪੁਲਿਸ ਆ ਜਿਹੜੀ ਉਹ ਗਸ਼ਤ ਕਰ ਰਹੀ ਆ, ਆਰਮੀ ਦੇ ਹੋਰ ਲੋਕ ਗਸ਼ਤ ਕਰ ਰਹੇ ਨੇਗੇ ਤੇ ਲਗਾਤਾਰ ਇਸ ਤਰ੍ਹਾਂ ਦੀ ਗਸ਼ਤ ਦੇ ਨਾਲ ਬਹੁਤ ਸਾਰਾ ਕੁਝ ਕਿਹਾ ਜਾ ਰਿਹਾ ਹੈਗਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਇਹਨਾਂ ਚੀਜ਼ਾਂ ਨੂੰ ਰੀਡ ਕੀਤਾ ਜਾ ਰਿਹਾ ਕਿ ਕਿਵੇਂ ਹੋਈਆਂ, ਕੀ ਹੋਇਆ, ਕਿੱਥੋਂ ਹੋਇਆ, ਕੀ ਇਹ ਸਰਹੱਦ ਦੇ ਪਾਰ ਕੀਤੇ ਜਾ ਰਹੇ ਨੇ ਜਾਂ ਇੱਧਰਲੇ ਪਾਸੇ ਆ ਜਾਂ ਕੀ ਹੋ ਰਿਹਾ ਹੈਗਾ। ਅਜੇ ਤੱਕ ਇਹਤੇ ਕੋਈ ਪੁਖਤਾ ਬਿਆਨ ਨਹੀਂ ਆਇਆ, ਪਰ ਅਸੀਂ ਦੇਖ ਰਹੇ ਹਾਂ ਲਗਾਤਾਰ ਸਰਹੱਦ ਦੇ ਉੱਤੇ ਧਮਾਕਿਆਂ ਦੀਆਂ ਜਿਹੜੀਆਂ ਆਵਾਜ਼ਾਂ ਨੇ ਉਹ ਆ ਰਹੀਆਂ ਨੇਗੀਆਂ ਤੇ ਮਾਹੌਲ ਆ ਜਿਹੜਾ ਸਹਿਮ ਦਾ। 7 ਵਜੇ ਅੱਜ ਸ਼ਹਿਰ ਨੂੰ ਬੰਦ ਕਰਾ ਦਿੱਤਾ ਗਿਆ ਸੀਗਾ, ਬਲੈਕ ਆਊਟ ਆ, ਸਵੇਰੇ 5 ਵਜੇ ਤੱਕ ਬਲੈਕ ਆਊਟ ਰੱਖਿਆ ਗਿਆ ਹੈਗਾ। ਕੱਲ ਵੀ ਇੱਥੇ ਧਮਾਕੇ ਹੋਏ ਸੀ, ਕੱਲ ਵੀ ਕਈ ਥਾਵਾਂ ਦੇ ਉੱਤੇ ਜਿੱਥੇ ਜਿੱਥੇ ਡਰੋਨ ਸੁੱਟੇ ਗਏ, ਇੱਥੋਂ ਦੀ ਜਿਹੜਾ ਪ੍ਰਸ਼ਾਸਨ ਆ ਜਾਂ ਸਾਡੀ ਫੋਰਸ ਆ, ਉਹਨਾਂ ਨੇ ਜਿਹੜੇ ਡਰੋਨਾਂ ਨੂੰ ਡੇਗਿਆ ਸੀਗਾ, ਉਹਨਾਂ ਥਾਵਾਂ ਦੇ ਉੱਤੇ ਵੀ ਛਿੱਟ-ਪੁੱਟ ਨੁਕਸਾਨ ਹੋਇਆ ਸੀ। ਪਰ ਅੱਜ ਅਸੀਂ ਦੇਖ ਰਹੇ ਹਾਂਗੇ ਕਿ ਫਿਰ ਉਸੇ ਤਰ੍ਹਾਂ ਦਾ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ ਹੈਗਾ ਕਿ ਪਾਕਿਸਤਾਨ, ਜਿਹਦੇ ਬਾਰੇ ਪਹਿਲਾਂ ਵੀ ਕਿਹਾ ਗਿਆ ਸੀਗਾ ਕਿ ਉਹੀ ਹਰਕਤਾਂ ਜੋ ਪਹਿਲਗਾਮ ਤੋਂ ਲੈ ਕੇ ਕੰਟੀਨਿਊਟੀ 'ਚ ਨਜ਼ਰ ਆ ਰਹੀਆਂ ਨੇ, ਉਹ ਨਹੀਂ ਹੋਣੀਆਂ ਚਾਹੀਦੀਆਂ। ਦੁਨੀਆ ਤੇ ਪੀਸ ਹੋਣਾ ਚਾਹੀਦਾ, ਸ਼ਾਂਤੀ ਹੋਣਾ ਚਾਹੀਦੀ ਆ, ਭਾਈਚਾਰਾ ਹੋਣਾ ਚਾਹੀਦਾ, ਪਰ ਜਿੱਧਰ ਨੂੰ ਚੀਜ਼ਾਂ ਜਾ ਰਹੀਆਂ ਨੇ ਉਹ ਡਾਇਰੈਕਸ਼ਨ ਠੀਕ ਦੇ ਨਾਲ ਲਗਾਤਾਰ ਧਮਾਕਿਆਂ ਦੀ ਆਵਾਜ਼ ਆ ਰਹੀ ਹੈ। ਇਹਨਾਂ ਨੂੰ ਡਰੋਨ ਵੀ ਕਿਹਾ ਜਾ ਰਿਹਾ, ਡਰੋਨਾਂ ਤੋਂ ਬਿਨਾਂ ਇਹਨਾਂ ਨੂੰ ਹੋਰ ਵੀ ਬਹੁਤ ਸਾਰਾ ਕੁਝ ਕਿਹਾ ਜਾਂਦਾ ਹੈਗਾ ਕਿ ਇਹ ਵੱਖ-ਵੱਖ ਤਰੀਕੇ ਦੇ ਨਾਲ ਕੀਤੇ ਜਾਂਦੇ ਨੇ। ਪਰ ਕੱਲ੍ਹ ਜਿਹੜਾ ਸੀਗਾ ਉਹ ਡਰੋਨ ਸੀਗੇ, ਪਰ ਅਜੇ ਤੱਕ ਕੋਈ ਇਸ ਤਰ੍ਹਾਂ ਦੀ ਮਜ਼ਾਈਲ ਕੀ ਤੁਹਾਨੂੰ ਲਾਈਟ ਦੇਖੇ ਜਾਂ ਪਤਾ ਲੱਗੇ, ਉਹ ਨਹੀਂ ਪਤਾ ਲੱਗਦਾ ਕਿ ਕੁਛ ਆ ਕੇ ਤੁਹਾਨੂੰ ਦਿਖਦਾ ਹੋਵੇ, ਨਜ਼ਰ ਆਉਂਦਾ ਹੋਵੇ ਆਸਮਾਨ ਦੇ ਅੰਦਰ। ਪਰ ਲਗਾਤਾਰ ਤੁਸੀਂ ਦੇਖ ਰਹੇ ਹੋ ਧਮਾਕਿਆਂ ਦੀ ਆਵਾਜ਼। ਜੇ ਤੁਸੀਂ ਸੁਣੋਗੇ ਤੁਹਾਨੂੰ ਲਗਾਤਾਰ ਧਮਾਕਿਆਂ ਦੀ ਆਵਾਜ਼ ਸੁਣ ਰਹੀ ਹੋਏਗੀ। ਅਸੀਂ ਪਠਾਨਕੋਟ ਚ ਆਂ ਤੇ ਪਠਾਨਕੋਟ ਦੇ ਅੰਦਰ ਜੋ ਸਵੇਰੇ ਸਾਡੇ ਸੋਰਸਸ ਦੱਸ ਰਹੇ ਸੀਗੇ ਕਿ ਅੱਜ ਫੇਰ ਕੋਈ ਗੜਬੜ ਹੋ ਸਕਦੀ ਹੈਗੀ, ਤੇ ਅੱਜ ਫੇਰ ਉਹੀ ਗੜਬੜ ਹੁੰਦੀ ਨਜ਼ਰ ਆ ਰਹੀ ਹੈ। ਕਿਸ ਤਰੀਕੇ ਦੇ ਨਾਲ ਪਠਾਨਕੋਟ ਦੇ ਅੰਦਰ ਤੁਸੀਂ ਸਾਹਮਣੇ ਦੇਖ ਰਹੇ ਹੋ, ਉੱਪਰ ਅਸਮਾਨ 'ਚ ਚੰਨ ਹੈ, ਪਰ ਲਗਾਤਾਰ ਧਮਾਕਿਆਂ ਤੇ ਦੀ ਗੂੰਜ ਪੂਰੇ ਆਸਮਾਨ 'ਚ ਗੂੰਜ ਰਹੀ ਹੈਗੀ, ਪੂਰੇ ਪਠਾਨਕੋਟ 'ਚ ਗੂੰਜ ਰਹੀ ਹੈਗੀ। ਅਸੀਂ ਬਿਲਕੁਲ ਇਸ ਜਿਹੜਾ ਪਠਾਨਕੋਟ ਦਾ ਇਲਾਕਾ ਹੈਗਾ, ਇਸ ਇਲਾਕੇ ਦੇ ਅੰਦਰ ਅਸੀਂ ਦੇਖ ਰਹੇ ਹਾਂਗੇ ਕਿ ਕਿਸ ਤਰੀਕੇ ਦੇ ਨਾਲ ਲਗਾਤਾਰ ਧਮਾਕਿਆਂ ਦੀ ਆਵਾਜ਼ ਗੂੰਜ ਰਹੀ ਹੈਗੀ। ਬਹੁਤ ਸਾਰੀਆਂ ਥਾਵਾਂ ਦੇ ਉੱਤੇ ਧਮਾਕੇ ਹੋਏ ਨੇ, ਬਾਰਡਰ ਤੇ ਹੁੰਦੇ ਨੇ ਜਾਂ ਕਿੱਥੇ ਹੁੰਦੇ ਨੇ, ਕਿਵੇਂ ਹੁੰਦੇ ਨੇ, ਲਗਾਤਾਰ ਇਹਦੇ ਬਾਰੇ ਕੋਈ ਅਪਡੇਟ ਨਹੀਂ ਹੈਗਾ। ਅਜੇ ਤੱਕ ਪ੍ਰਸ਼ਾਸਨ ਨੇ ਕੋਈ ਅਪਡੇਟ ਨਹੀਂ ਦਿੱਤਾ, ਪਰ ਜਿਸ ਤਰੀਕੇ ਦੇ ਨਾਲ ਅਸੀਂ ਦੇਖ ਰਹੇ ਹਾਂਗੇ ਕਿ ਕਿਵੇਂ ਲਗਾਤਾਰ ਧਮਾਕਿਆਂ ਦੀ ਆਵਾਜ਼ ਆ ਤੇ ਉਸ ਤੋਂ ਬਾਅਦ ਸਾਇਰਨ ਨੇ, ਉਸ ਤੋਂ ਬਾਅਦ ਪੁਲਿਸ ਆ ਜਿਹੜੀ ਉਹ ਗਸ਼ਤ ਕਰ ਰਹੀ ਆ, ਆਰਮੀ ਦੇ ਹੋਰ ਲੋਕ ਗਸ਼ਤ ਕਰ ਰਹੇ ਨੇਗੇ, ਤੇ ਲਗਾਤਾਰ ਇਸ ਤਰ੍ਹਾਂ ਦੀ ਗਸ਼ਤ ਦੇ ਨਾਲ ਬਹੁਤ ਸਾਰਾ ਕੁਝ ਕਿਹਾ ਜਾ ਰਿਹਾ ਹੈਗਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਇਹਨਾਂ ਚੀਜ਼ਾਂ ਨੂੰ ਰੀਡ ਕੀਤਾ ਜਾ ਰਿਹਾ ਕਿ ਕਿਵੇਂ ਹੋਈਆਂ, ਕੀ ਹੋਇਆ, ਕਿੱਥੋਂ ਹੋਇਆ, ਕੀ ਇਹ ਸਰਹੱਦ ਦੇ ਪਾਰ ਕੀਤੇ ਜਾ ਰਹੇ ਨੇ ਜਾਂ ਇੱਧਰਲੇ ਪਾਸੇ ਆ ਜਾਂ ਕੀ ਹੋ ਰਿਹਾ ਹੈਗਾ। ਅਜੇ ਤੱਕ ਇਹ 'ਤੇ ਕੋਈ ਪੁਖਤਾ ਬਿਆਨ ਨਹੀਂ ਆਇਆ, ਪਰ ਅਸੀਂ ਦੇਖ ਰਹੇ ਹਾਂ ਲਗਾਤਾਰ ਸਰਹੱਦ ਦੇ ਉੱਤੇ ਧਮਾਕਿਆਂ ਦੀਆਂ ਜਿਹੜੀਆਂ ਆਵਾਜ਼ਾਂ ਨੇ ਉਹ ਆ ਰਹੀਆਂ ਨੇਗੀਆਂ ਤੇ ਮਾਹੌਲ ਆ ਜਿਹੜਾ ਸਹਿਮ ਦਾ। 7 ਵਜੇ ਅੱਜ ਸ਼ਹਿਰ ਨੂੰ ਬੰਦ ਕਰਾ ਦਿੱਤਾ ਗਿਆ ਸੀਗਾ, ਬਲੈਕ ਆਊਟ ਆ, ਸਵੇਰੇ 5 ਵਜੇ ਤੱਕ ਬਲੈਕ ਆਊਟ ਰੱਖਿਆ ਗਿਆ ਹੈਗਾ। ਕੱਲ੍ਹ ਵੀ ਇੱਥੇ ਧਮਾਕੇ ਹੋਏ ਸੀ, ਕੱਲ੍ਹ ਵੀ ਕਈ ਥਾਵਾਂ ਦੇ ਉੱਤੇ ਜਿੱਥੇ ਜਿੱਥੇ ਡਰੋਨ ਸੁੱਟੇ ਗਏ, ਇੱਥੋਂ ਦੀ ਜਿਹੜਾ ਪ੍ਰਸ਼ਾਸਨ ਆ ਜਾਂ ਸਾਡੀ ਫੋਰਸ ਆ, ਉਹਨਾਂ ਨੇ ਜਿਹੜੇ ਡਰੋਨਾਂ ਨੂੰ ਡੇਗਿਆ ਸੀਗਾ, ਉਹਨਾਂ ਥਾਵਾਂ ਦੇ ਉੱਤੇ ਵੀ ਛਿੱਟ-ਪੁੱਟ ਨੁਕਸਾਨ ਹੋਇਆ ਸੀ। ਪਰ ਅੱਜ ਅਸੀਂ ਦੇਖ ਰਹੇ ਹਾਂਗੇ ਕਿ ਫਿਰ ਉਸੇ ਤਰ੍ਹਾਂ ਦਾ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ ਹੈਗਾ ਕਿ ਪਾਕਿਸਤਾਨ, ਜਿਹਦੇ ਬਾਰੇ ਪਹਿਲਾਂ ਵੀ ਕਿਹਾ ਗਿਆ ਸੀਗਾ ਕਿ ਉਹੀ ਹਰਕਤਾਂ ਜੋ ਪਹਿਲਗਾਮ ਤੋਂ ਲੈ ਕੇ ਕੰਟੀਨਿਊਟੀ 'ਚ ਨਜ਼ਰ ਆ ਰਹੀਆਂ ਨੇ, ਉਹ ਨਹੀਂ ਹੋਣੀਆਂ ਚਾਹੀਦੀਆਂ। ਦੁਨੀਆ ਤੇ ਪੀਸ ਹੋਣਾ ਚਾਹੀਦਾ, ਸ਼ਾਂਤੀ ਹੋਣਾ ਚਾਹੀਦੀ ਆ, ਭਾਈਚਾਰਾ ਹੋਣਾ ਚਾਹੀਦਾ, ਪਰ ਜਿੱਧਰ ਨੂੰ ਚੀਜ਼ਾਂ ਜਾ ਰਹੀਆਂ ਨੇ ਉਹ ਡਾਇਰੈਕਸ਼ਨ ਠੀਕ ਨਹੀਂ। ਦੇ ਨਾਲ ਲਗਾਤਾਰ ਧਮਾਕਿਆਂ ਦੀ ਆਵਾਜ਼ ਆ ਰਹੀ ਹੈ। ਇਹਨਾਂ ਨੂੰ ਡਰੋਨ ਵੀ ਕਿਹਾ ਜਾ ਰਿਹਾ, ਡਰੋਨਾਂ ਤੋਂ ਬਿਨਾਂ ਇਹਨਾਂ ਨੂੰ ਹੋਰ ਵੀ ਬਹੁਤ ਸਾਰਾ ਕੁਝ ਕਿਹਾ ਜਾਂਦਾ ਹੈਗਾ ਕਿ ਇਹ ਵੱਖ-ਵੱਖ ਤਰੀਕੇ ਦੇ ਨਾਲ ਕੀਤੇ ਜਾਂਦੇ ਨੇ। ਪਰ ਕੱਲ ਜਿਹੜਾ ਸੀਗਾ ਉਹ ਡਰੋਨ ਸੀਗੇ, ਪਰ ਅਜੇ ਤੱਕ ਕੋਈ ਇਸ ਤਰ੍ਹਾਂ ਦੀ ਮਜ਼ਾਈਲ ਕੀ ਤੁਹਾਨੂੰ ਲਾਈਟ ਦੇਖੇ ਜਾਂ ਪਤਾ ਲੱਗੇ ਉਹ।